ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪਟਿਆਲਾ ਦੀਆਂ। ਦੇਸ਼ ਦੇ ਵਿੱਚ ਜਿੱਥੇ ਕਿਸਾਨਾਂ ਦੇ ਵੱਲੋਂ ਕਿਸਾਨੀ ਅੰਦੋਲਨ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਪੰਜਾਬ ਦੇ ਬਾਰਡਰਾਂ ਦੇ ਉੱਪਰ ਕਿਸਾਨ ਕਈ ਦਿਨਾਂ ਦੇ ਉੱਤੋਂ ਬੈਠੇ ਨੇ ਔਰ ਪਟਿਆਲਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿਹੜੇ BJP ਦੇ ਆਗੂ ਨੇ, Parneet Kaur ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ। ਸੋ ਵਿਰੋਧ ਦੇ ਦੌਰਾਨ ਇੱਕ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਸੋ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਪਟਿਆਲਾ ਦੀਆਂ ਨੇ। BJP ਉਮੀਦਵਾਰ Parneet Kaur ਦਾ ਵਿਰੋਧ ਕਰ ਰਹੇ ਸੀ ਕਿਸਾਨ ਪਟਿਆਲਾ ਦੇ ਵਿੱਚ ਤੇ ਕਿਸਾਨਾਂ ਦੇ ਵਿਰੋਧ ਦੇ ਦੌਰਾਨ ਪਟਿਆਲਾ ਦੇ ਪਿੰਡ ਸੇਰਾ ਦੇ ਵਿੱਚ ਧੱਕਾ ਮੁੱਕੀ ਹੋਈ ਪੁਲਿਸ ਦੀ ਔਰ ਕਿਸਾਨਾਂ ਦੀ। ਧੱਕਾ ਮੁੱਕੀ ਦੇ ਦੌਰਾਨ ਕਿਸਾਨ ਜ਼ਖਮੀ ਹੋ ਗਿਆ ਔਰ ਜਿਸ ਨੂੰ ਜ਼ਮੀਨ ਤੇ ਜਦੋਂ ਡਿੱਗਿਆ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਸੋ ਸਾਡੇ ਸਹਿਯੋਗੀ ਕੁਲਵਿੰਦਰ ਜੁੜੇ ਨੇ ਸਾਡੇ ਨਾਲ ਪਟਿਆਲੇ ਤੋਂ। ਕੁਲਵਿੰਦਰ, ਸਾਰੀ ਘਟਨਾ ਕਿਵੇਂ ਵਾਪਰੀ ਹੈ, ਕੀ ਪ੍ਰੋਗਰਾਮ ਸੀ ਔਰ ਕਿਸ ਤਰੀਕੇ ਦੇ ਨਾਲ ਧੱਕਾ ਮੁੱਕੀ ਕਿਹਦੇ ਨਾਲ ਹੋਈ ਹੈ, ਆਗੂਆਂ ਨਾਲ ਹੋਈ ਹੈ ਜਾਂ ਫਿਰ ਪੁਲਿਸ ਦੇ ਨਾਲ ਹੋਈ ਹੈ, ਕਿਵੇਂ ਇਹ ਸਾਰਾ ਜਿਹੜਾ ਘਟਨਾ ਵਾਪਰੀ ਹੈ?
ਇਹ ਪੰਜਾਬ ਦੇ ਵਿੱਚ ਜਿੱਥੇ ਹਰ ਜਗ੍ਹਾ ਤੇ ਕਿਸਾਨਾਂ ਵੱਲੋਂ BJP ਦਾ ਵਿਰੋਧ ਕੀਤਾ ਜਾ ਰਿਹਾ, ਉੱਥੇ ਹੀ ਪਟਿਆਲਾ ਦੇ ਨਜ਼ਦੀਕ ਪਿੰਡ ਪੈਂਦੇ ਸ਼ੇਰਾਫੇਰੀ ਦੇ ਵਿੱਚ ਜਿਹੜਾ Parneet Kaur ਦਾ ਜਿਹੜਾ ਫੰਕਸ਼ਨ ਸੀ, ਉਹਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਜਿਸ ਦੇ ਵਿੱਚ ਇੱਕ ਕਿਸਾਨ ਦੀ ਗਿਰਨ ਦੇ ਨਾਲ ਮੌਤ ਹੋ ਗਈ। ਇਹ ਦੱਸਿਆ ਜਾ ਰਿਹਾ ਕਿ ਜਿਹੜਾ ਕਿਸਾਨ ਸੀ ਉਹਦੀ ਜਿਹੜੇ BJP ਦੇ ਆਗੂ ਨੇ ਉਹਨਾਂ ਨਾਲ ਧੱਕਾ ਮੁੱਕੀ ਹੋਈ ਹੈ ਤੇ ਉਹ ਜਿਸ ਤਰ੍ਹਾਂ ਹੀ ਉਹ ਗਿਰਿਆ ਤੇ ਉਸਦੀ ਮੌਤ ਹੋ ਗਈ ਤੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਡਾਕਟਰਾਂ ਨੇ ਉਹਨੂੰ ਇਲਾਜ ਦੌਰਾਨ ਮ੍ਰਿਤਕ ਘੋਸ਼ਿਤ ਕਰ ਦਿੱਤਾ। ਜੀ।
ਜੀ, ਇਹ ਕੀ ਉੱਥੇ ਪੁਲਿਸ ਉਸ ਸਮੇਂ ਮੌਜੂਦ ਨਹੀਂ ਸੀ? ਪੁਲਿਸ ਦੇ ਵੱਲੋਂ ਇਹ ਸਾਰੀ ਜਿਹੜੀ ਘਟਨਾ ਵਾਪਰੀ ਹੈ ਕਿ ਪੁਲਿਸ ਨੇ ਉਦੋਂ ਇਹਨਾਂ ਦੀ ਜਿਹੜੀ ਹੱਥੋਂ ਪਾਈ ਹੋਈ ਆ ਉਸ ਦੇ ਵਿੱਚ ਬਚਾਅ ਨਹੀਂ ਕੀਤਾ ਵਿੱਚ ਆ ਕੇ?
ਪੁਲਿਸ ਮੌਕੇ ਤੇ ਮੌਜੂਦ ਸੀ। ਜਿਹੜੀ ਗੱਡੀਆਂ ਸੀ ਉਹ ਜਿਹੜੇ Parneet Kaur ਔਰ ਉਹਨਾਂ ਦੇ ਨਾਲ ਹਰਪਾਲਪੁਰ ਸੀ, ਜਿਹੜੇ ਚੰਨੂ ਮਾਜਰਾ ਦੇ ਭਾਂਜੇ ਨੇ, ਉਹ ਨਾਲ ਮੌਜੂਦ ਸੀ ਤੇ ਉਹ ਗੱਡੀ ਦੇ ਵਿੱਚ ਹੀ ਬੈਠੇ ਸੀ। ਜਿਹੜੀ ਗੱਡੀ ਹੈ ਉਹਨੂੰ ਘੇਰ ਕੇ ਜਿਹੜੇ ਕਿਸਾਨ ਖੜੇ ਹੋਏ ਸੀ ਤੇ ਪੁਲਿਸ ਨੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਆਗੂ ਸੀ BJP ਦੇ ਉਹ ਵੀ ਨਾਲ ਹੀ ਸੀ, ਉਹਨਾਂ ਨੇ ਵੀ ਹਟਾਉਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਧੱਕਾ ਲੱਗਿਆ ਜਿਹੜੇ ਕਿਸਾਨ ਨੂੰ।
ਤੇ ਕਿਸਾਨਾਂ ਦਾ ਹੁਣ ਕੀ ਰੁਖ ਹੈ ਜਦੋਂ ਕਿਸਾਨ ਦੀ ਮੌਤ ਹੋ ਗਈ ਹੈ, ਕਿਸਾਨਾਂ ਦੇ ਵੱਲੋਂ ਕੀ ਕਿਹਾ ਜਾ ਰਿਹਾ ਹੈ?
ਕਿਸਾਨਾਂ ਵੱਲੋਂ ਜਿਹੜਾ ਰੁਖ ਹੈ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਮੈਂ ਮੌਕੇ ਸਪੋਟ ਤੇ ਪਹੁੰਚ ਰਿਹਾ ਤੇ ਨਾਲ ਹੀ ਦੇਖ ਰਹੇ ਕਿ ਉਹਨਾਂ ਵੱਲੋਂ ਜਿਹੜਾ ਕਿ ਅਸੀਂ ਜਿਹੜਾ ਹੈਗਾ ਹਾਈਵੇ ਜਿਹੜਾ ਜਾਮ ਕਰਾਂਗੇ। ਜੀ।
ਜੀ, ਇਹ ਜਿਸ ਕਿਸਾਨ ਦੀ ਮੌਤ ਹੋਈ ਹੈ, ਸੁਰਿੰਦਰਪਾਲ, ਪਿੰਡ ਆਕੜੀ ਦਾ ਦੱਸਿਆ ਜਾ ਰਿਹਾ, 62 ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਜਾਂ ਕਿਸੇ ਨਾਲ ਗੱਲਬਾਤ ਹੋ ਸਕੀ ਹੈ?
ਜੀ, ਹਜੇ ਫਿਲਹਾਲ ਕੋਈ ਗੱਲ ਨਹੀਂ ਹੋਈ ਹੈ ਕਿ ਮੌਕੇ ਤੇ ਮੈਂ ਪਹੁੰਚ ਰਿਹਾ, ਉਸ ਸਮੇਂ ਹੋਏਗੀ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਕੁਲਵਿੰਦਰ ਘੁੰਮਣ ਸਾਡੇ ਨਾਲ ਪਟਿਆਲਾ ਤੋਂ ਜੁੜੇ ਸੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਆ ਔਰ ਇਹ ਦੱਸਿਆ ਜਾ ਰਿਹਾ ਕਿ BJP ਉਮੀਦਵਾਰ Parneet Kaur ਦਾ ਵਿਰੋਧ ਕਰ ਰਹੇ ਸੀ ਕਿਸਾਨ। ਉਸ ਸਮੇਂ ਵਿਰੋਧ ਦੇ ਦੌਰਾਨ ਜਿਹੜੇ ਕਿਸਾਨ ਸੀ ਔਰ BJP ਦੇ ਕੁਝ ਵਰਕਰ ਸੀ ਉਹ ਆਪਸ ਦੇ ਵਿੱਚ ਹੱਥੋਂ ਪਾਈ ਹੋ ਗਏ, ਜਿਸ ਤੋਂ ਬਾਅਦ ਇੱਕ ਕਿਸਾਨ ਜਿਹੜਾ ਹੈ ਉਹ 62 ਸਾਲ ਦਾ ਕਿਸਾਨ ਜਿਹੜਾ ਸੁਰਿੰਦਰਪਾਲ ਪਿੰਡ ਆਕੜੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਹ ਜ਼ਮੀਨ ਦੇ ਉੱਪਰ ਡਿੱਗਦਾ। ਜ਼ਮੀਨ ਦੇ ਉੱਪਰ ਡਿੱਗਣ ਦੇ ਨਾਲ ਉਹਦੇ ਸੱਟ ਲੱਗਦੀ ਹੈ। ਜਦੋਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਸੋ ਇਹ Parneet Kaur ਦਾ ਜਾਂ ਫਿਰ BJP ਦੇ ਕਿਸੇ ਉਮੀਦਵਾਰ ਦਾ ਇਹ ਪਹਿਲਾ ਜਿਹੜਾ ਪ੍ਰਦਰਸ਼ਨ ਉਹਨਾਂ ਦੇ ਅਗੇਂਸਟ ਨਹੀਂ ਕੀਤਾ ਜਾ ਰਿਹਾ। ਕਿਸਾਨਾਂ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਭਾਜਪਾ ਦੇ ਵਿਰੁੱਧ ਪੋਸਟਰ ਲਗਾਏ ਜਾ ਰਹੇ ਨੇ ਔਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਵਿਰੋਧ ਵੀ ਉਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ। ਸੋ ਕੁਝ ਆਗੂ ਤਾਂ ਸਾਹਮਣੇ ਖੜੇ ਹੋ ਕੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਨੇ, ਪਰ ਕੁਝ ਥਾਂ ਦੇ ਉੱਤੇ ਪੁਲਿਸ ਜਿਹੜਾ ਆਮੋ ਸਾਹਮਣੇ ਇਹਨਾਂ ਦਾ ਟੱਕਰਾ ਨਹੀਂ ਹੋਣ ਦਿੰਦੀ। ਪਰ ਅੱਜ ਵੀ ਇਹ ਪਟਿਆਲਾ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ Parneet Kaur ਔਰ ਹੰਸਰਾਜ ਹੰਸ ਦਾ ਸਭ ਤੋਂ ਜ਼ਿਆਦਾ ਵਿਰੋਧ ਜਿਹੜਾ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਸੋ Parneet Kaur ਦਾ ਅੱਜ ਵਿਰੋਧ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਪਟਿਆਲੇ ਦੀਆਂ ਨੇ, ਜਿੱਥੇ ਇਹ ਜਿਹੜੀ ਧੱਕਾ ਮੁੱਕੀ ਹੋਈ ਆ, ਜਿਸ ਤੋਂ ਬਾਅਦ ਕਿਸਾਨ ਦੀ ਮੌਤ ਹੋ ਗਈ ਆ। ਹੁਣ ਕਿਸਾਨਾਂ ਦੇ ਵੱਲੋਂ ਰੋਡ ਜਾਮ ਕਰਨ ਦਾ ਜਿਹੜਾ ਧਮਕੀ ਦਿੱਤੀ ਗਈ ਆ ਔਰ ਰੋਡ ਜਾਮ ਕੀਤਾ ਗਿਆ। ਇਸ ਤੋਂ ਬਾਅਦ ਕਿਸਾਨਾਂ ਦਾ ਅੱਗੇ ਕੀ ਰੁਖ ਹੁੰਦਾ ਜਾਂ ਪ੍ਰਸ਼ਾਸਨ ਦਾ ਅੱਗੇ ਕੀ ਰੁਖ ਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਉਹ ਦੇਖਣਾ ਹੋਏਗਾ।